ਸਰ, ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਟੀਮ ਹੈ ਜੀ।
ਸ਼ੰਕਰ ਜੀ, ਇਹ ਜਿਹੜੀ ਲੇਡੀਜ਼ ਦੀ ਲਾਸ਼ ਮਿਲੀ ਹੈ, ਨੌਜਵਾਨ ਕੁੜੀ ਦੀ, ਇਹ ਕਿੱਥੇ, ਮਾਮਲਾ ਕੀ ਹੈ ਤੇ ਕਿੱਥੇ ਦੀ, ਕਿੰਨੇ ਵਜੇ ਮਿਲੀ ਹੈ, ਕੀ ਹੈ?
ਇਹ ਤਕਰੀਬਨ ਅੱਧਾ ਅੱਧਾ ਪੌਣਾ ਘੰਟਾ ਪਹਿਲਾਂ ਸਾਨੂੰ ਇੱਕ ਸ਼ਵ ਜਿਹੜਾ ਭਾਖੜਾ ਨਹਿਰ 'ਚ ਵਹਿੰਦਾ ਜਾ ਰਿਹਾ ਸੀਗਾ, ਜਿਹਨੂੰ ਰਮੇਸ਼ ਕੁਮਾਰ ਤੇ ਗੁਰਪ੍ਰੀਤ ਗੋਤਾਖੋਰ ਮੌਕੇ ਤੇ ਸੀਗੇ। ਜਦੋਂ ਉਹਨਾਂ ਨੇ ਸ਼ਵ ਨੂੰ ਮੈਨੂੰ ਟੈਲੀਫੋਨ ਤੇ ਇਤਲਾਹ ਕਰੀ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਮੌਕੇ ਤੇ ਹੀ ਸ਼ਵ ਨੂੰ ਰੋਕਿਆ ਗਿਆ। ਤੇ ਸ਼ਵ ਜਿਹੜਾ ਹੈਗਾ, ਜਿਸ ਨੇ ਪਿੰਕ ਕਲਰ ਦੀ ਇੱਕ ਪਜਾਮੀ ਜੀ ਪਾਈ ਹੋਈ ਹੈ, ਜਿਹਨੂੰ ਟ- ਲੰਬੀ ਟਰਾਊਜ਼ਰ ਕੀ ਕਹਿੰਦੇ ਨੇ, ਤੇ ਇੱਕ ਬਲੈਕ ਰੰਗ ਦੇ ਬੂਟ ਪਾਏ ਨੇ ਤੇ ਜਿਹੜੀ ਫੁੱਲਾਂ ਵਾਲੀ ਉਹ ਅੰਡਰਗਾਰਮੈਂਟਸ ਜਿਹੜੀ ਉਹ ਪਾਈ ਹੋਈ ਹੈ ਤੇ ਇੱਕ ਕੰਨਾਂ 'ਚ ਲੰਬੇ ਲੰਬੇ ਜੇ ਕੋਈ ਬਾਲੀ ਜਾਂ ਟੋਪਸ ਟਾਈਪ 'ਚ ਪਾਏ ਹੋਏ ਨੇ। ਲੜਕੀ ਬਹੁਤ ਸੁੰਦਰ ਆ ਤੇ ਇਹ ਮਾਡਲਿੰਗ ਕਰਦੀ ਹੈ ਜਾਂ ਕਿਤੇ ਕਾਲਜ 'ਚ ਪੜ੍ਹਦੀ ਹੈ ਔਰ ਇੱਕ ਹੱਥ ਦੇ ਵਿੱਚ ਲਾਲ ਰੰਗ ਦੀ ਖੰਬਣੀ ਬੰਨੀ ਹੋਈ ਹੈ। ਸੋ ਇਹ ਬੋਡੀ ਜਿਹੜੀ ਹੈ, ਡੈੱਡ ਬੋਡੀ, ਇਹ ਕਿਤੇ ਨੇੜੇ ਤੇੜੇ ਦੀ ਹੋ ਸਕਦੀ ਹੈ, ਜਿਸ ਨੂੰ ਹੁਣ ਗੋਤਾਖੋਰਾਂ ਨੇ ਰੋਕਿਆ, ਪੁਲਿਸ ਨੂੰ ਇਤਲਾਹ ਕੰਟਰੋਲ ਰੂਮ ਤੇ ਕਰਤੀ ਹੈ ਤੇ ਕੁਝ ਦੇਰ 'ਚ ਪੁਲਿਸ ਪ- ਪ੍ਰਸ਼ਾਸਨ ਆਊਗਾ ਤੇ ਇਸ ਨੂੰ ਕੱਢ ਕੇ ਰਜਿੰਦਰ ਰਖਾਵਾਂਗੇ।
ਕਿੰਨੇ ਟਾਈਮ ਤੇ ਤੁਹਾਨੂੰ ਬਹਿੰਦੀ ਦਿਖੀ ਇੱਥੋਂ ਦੀ?
ਲਗਭਗ ਇਹਨੂੰ ਪੌਣਾ ਘੰਟਾ ਕੁ ਹੋ ਗਿਆ, ਪੌਣਾ ਪੌਣਾ ਘੰਟਾ ਹੋ ਗਿਆ ਮਤਲਬ।
ਘੰਟਾ ਹੋ ਗਿਆ। ਕੀ ਲੱਗਦਾ, ਕੰਡੀਸ਼ਨ ਦੇਖ ਕੇ ਕਿੰਨੇ ਦਿਨ ਦੀ ਲਾਸ਼ ਹੋ ਸਕਦੀ ਹੈ?
ਇਹ ਤਾਂ ਇਮੇਜ, ਇਹ ਤਾਜੀ ਡੈੱਡ ਬੋਡੀ ਜਿਵੇਂ ਹੁਣੇ ਘੰਟੇ ਦੋ ਤਿੰਨ ਚਾਰ ਘੰਟੇ ਪਹਿਲਾਂ ਕਿਤੋਂ ਛਾਲ ਮਾਰੀ ਕੋਈ ਜਗ੍ਹਾ ਤੋਂ, ਸੋ ਉਹ ਕਲੀਅਰ ਨਹੀਂ, ਕਿਉਂਕਿ ਹੁਣ ਐਗਜ਼ੈਕਟ ਕੋਈ ਚੀਜ਼ ਪ੍ਰੂਫ ਨਹੀਂ ਮਿਲਿਆ ਇਹਦੇ ਅੰਦਰ। ਜੇ ਤਾਂ ਪ੍ਰੂਫ ਮਿਲਦਾ ਫਿਰ ਪਤਾ ਲੱਗ ਜਾਂਦਾ, ਪਰ ਕੋਈ ਪ੍ਰੂਫ ਨਹੀਂ ਮਿਲਿਆ ਹੈਗਾ। ਪਰ ਇਹ ਤਾਜੀ ਡੈੱਡ ਬੋਡੀ ਹੈ, ਕਿਤੇ ਨੇੜੇ ਤੇੜੇ ਦੀ ਛਾਲ ਹੈ ਔਰ ਇਸ ਨੂੰ ਹੁਣ ਗੋਤਾਖੋਰਾਂ ਰਾਹੀਂ ਅ, ਦੱਸਾਂਗੇ ਵੀ ਕਿਤੇ ਕਿਤੇ ਦੀ ਡੈੱਡ ਬੋਡੀ ਪਤਾ ਕਰਾਂਗੇ।
ਲੇਕਿਨ ਜਿੱਦਾਂ ਕਹਿ ਰਹੇ ਹੋ ਤੁਸੀਂ ਹੁਣ ਨੇੜੇ ਦੀ ਹੈ, ਇਹਦਾ ਟੀ-ਸ਼ਰਟ ਕੱਪੜੇ ਵੱਪੜੇ ਉੱਪਰ ਦੀ ਉਤਰੇ ਪਏ ਹੈ, ਬੁ- ਬੁਸ਼ਰਟ ਜਾਂ ਕੀ ਪਾਇਆ ਸੀ ਕੁਝ ਉਹ ਹੈ ਨਹੀਂ।
ਉਹ ਝਾਲਾਂ, ਪਾਣੀ ਜਿਹੜਾ ਹੁੰਦਾ ਜੀ, ਪਾਣੀ ਦਾ ਬਹੁਤ ਤੇਜ਼ ਹੁੰਦਾ, ਝਾਲਾਂ ਜਿਹੜੀ ਪੈਂਦੀਆਂ ਨੇ, ਕਈ ਵਾਰੀ ਚਿੱਟੇ ਮ, ਜਿਹੜੇ ਅ, ਖੁੱਲੇ ਕੱਪੜੇ ਪਾ ਲੈਂਦੇ ਨੇ ਲੋਕ, ਉਹ ਖੁੱਲੇ ਕੱਪੜੇ ਪਾਣੀ ਤਾਰ ਦਿੰਦਾ ਹੈਗਾ। ਪਾਣੀ ਕੋਈ ਵੀ ਡੈੱਡ ਬੋਡੀ ਹੁੰਦੀ ਤਕਰੀਬਨ ਤੁਸੀਂ ਦੇਖਿਆ ਹੋਣਾ ਸਰਨਾ ਜੀ, ਬਹੁਤ ਪਹਿਲਾਂ ਕੋਈ ਵੀ ਡੈੱਡ ਬੋਡੀ ਮਿਲ ਤਕਰੀਬਨ ਕੱਪੜੇ ਉਤਰ ਜਾਂਦੇ ਨੇ ਔਰ ਇਹ ਵੀ ਹੋ ਸਕਦਾ ਵੀ ਕੀ ਪਤਾ ਕੱਪੜੇ ਤਾਰੇ ਗਏ ਹੋਣ ਜਾਂ ਭਾਖੜਾ ਨਹਿਰ ਤੇ ਕਿਤੇ ਕੁਝ, ਉਹ ਹੁਣ ਪੁਲਿਸ ਦੀ ਵਿਸ਼ੇ ਪੁਲਿਸ ਜਾਂਚ ਕਰੂ।
ਕੀ ਲੱਗਦਾ ਤੁਸੀਂ ਇਤਨੀਆਂ ਲਾਸ਼ਾਂ ਲੱਗਦੇ ਹੋ ਕਿ ਮਰਡਰ ਹੈ ਜਾਂ ਕੁਛ ਹੈ ਜਾਂ ਸੁਸਾਈਡ ਹੈ ਜਾਂ ਕੀ ਹੈ ਇਹਦਾ?
ਇਹਦੇ ਬਾਰੇ ਤਾਂ ਦੇਖੋ ਸਰ ਨਹੀਂ ਮੈਂ ਕੁਝ ਨਹੀਂ ਦੱਸ ਸਕਦਾ, ਕਿਉਂਕਿ ਇਹਦੇ ਪਿੱਠ ਤੇ ਇੱਕ ਨਖੂਨ ਜਾਂ ਨਿਸ਼ਾਨ ਜਿਹਾ ਬਣਿਆ ਹੋਇਆ, ਜਿਵੇਂ ਖਿੱਚ ਤੂੰ ਕਰੀ ਹੋਈ, ਪਰ ਇਹ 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 ਵੀ ਹੋ ਸਕਦਾ ਵੀ ਇਹ ਝਾਲਾਂ ਦੀ ਸੱਟ ਹੋਏ ਜਾਂ ਪੱਥਰਾਂ ਦੀ ਸੱਟ ਹੋਏ ਜਾਂ ਬੁਰਜੀ ਦੀ ਸੱਟ ਹੋਵੇ। ਕਲੀਅਰ ਤਾਂ ਹੁਣ ਪੁਲਿਸ ਇਹਦੀ ਜਾਣਕਾਰੀ ਤੁਹਾਨੂੰ ਜ਼ਿਆਦਾ ਦੇ।
ਕੀ ਲੱਗਦਾ ਕੁੜੀ ਪਟਿਆਲੇ ਦੀ ਲੱਗਦੀ ਹੈ ਕਿ ਕਿਤੋਂ ਬਾਹਰੋਂ ਦੀ ਕਿੱਦਾਂ ਕਿੱਦਾਂ?
ਹਮ, ਲੜਕੀ ਸ਼ਾਇਦ ਹੋ ਸਕਦਾ ਪਟਿਆਲੇ ਦੀ ਹੋਈ ਜਾਂ ਸਰਹੰਦ ਟਾਈਪ, ਇੱਥੋਂ ਕਿਤੇ ਨੇੜੇ ਤੇੜੇ ਦੀ ਹੋ ਸਕਦੀ, ਪਰ ਇਹ ਮਾਡਲ ਟਾਈਪ ਦੀ ਕੁੜੀ ਹੈ, ਜਿਵੇਂ ਮਾਡਲਿੰਗ ਕਰਦੇ ਨੇ, ਬਹੁਤ ਸੁੰਦਰ ਲੜਕੀ ਹੈ ਇਹ।
ਹੁਣ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਤੁਹਾਡੇ ਵੱਲੋਂ?
ਜੀ, ਕੰਟਰੋਲ ਰੂਮ ਤੇ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਕੁਝ ਦੇਰ ਤੇ ਪੁਲਿਸ ਦੇ ਪਹੁੰਚੇ।
ਉਮਰ ਉਮਰ ਦੀ ਗੱਲ ਕਰੀਏ, ਉਮਰ ਕਿੰਨੀ ਲੱਗਦੀ ਹੈ?
ਉਮਰ ਸਾਡੇ ਹਿਸਾਬ ਨਾਲ ਇਹਦੀ ਸਤਾਰਾਂ ਤੋਂ ਅਠਾਰਾਂ ਸਾਲ ਦੀ ਏਜ ਲੱਗਦੀ ਹੈ, ਇੰਨੀ ਕੁ ਹੋ ਸਕਦੀ ਹੈ।
ਹੁਣ ਪੁਲਿਸ ਆ ਰਹੀ ਹੈ ਮੌਕੇ ਤੇ?
ਜੀ ਜੀ ਕੰਟਰੋਲ ਰੂਮ ਤੇ ਜਾਣਕਾਰੀ ਦੇ ਦਿੱਤੀ ਗਈ ਹੈ।
ਐਕਟਿਵਾ ਸਾਨੂੰ ਨਾਭਾ ਰੋਡ ਭਾਖੜਾ ਨਹਿਰ ਤੋਂ ਮਿਲੀ ਸੀਗੀ ਤੇ ਇਹਨਾਂ ਨੂੰ ਆਪ ਹੀ ਮਿਲ ਗਿਆ ਸੀ। ਮੋਬਾਈਲ ਸੀਗਾ ਸਾਰਾ ਕੁਝ, ਮੋਬਾਈਲ ਤੇ ਉਹ ਸੀਗਾ ਐਕਟਿਵਾ, ਦੋ ਚੀਜ਼ਾਂ ਮਿਲ ਗਈਆਂ ਸੀਗੀਆਂ। ਸ਼ੱਕ ਦੇ ਦਾਇਰੇ ਤੇ ਘੁੰਮ ਰਹੇ ਨੇ ਇਹ। ਪੰਜ ਹਜ਼ਾਰ ਰੁਪਈਆ ਕਹਿ ਰਹੇ ਸੀ ਇਹ ਵੀ ਲੜਕੀ ਕੋਲ ਹੈਗਾ, ਇੱਕ ਹਾਰ ਆ ਕੋਈ, ਉਹ ਦੋ ਚੀਜ਼ਾਂ ਮਿਲ ਗਿਆ ਜੀ?
ਨਹੀਂ, ਪੰਜ ਹਜ਼ਾਰ ਤਾਂ ਮਿਲ ਗਿਆ ਸਾਡਾ ਘਰੇ। ਹਾਂਜੀ, ਘਰੇ ਹੀ ਹੈ, ਉਹ ਨਹੀਂ ਹੈਗਾ।
ਚਲੋ, ਹਾਰ ਨਹੀਂ ਮਿਲਿਆ?
ਨਹੀਂ, ਉਹ ਗੋਲਡ ਸੈੱਟ ਨਹੀਂ ਮਿਲਿਆ।
ਹਾਰ ਵੀ ਮਿਲ ਗਿਆ?
ਨਹੀਂ, ਸੈੱਟ ਨਹੀਂ ਮਿਲਿਆ ਹੈਗਾ। ਵੈਸੇ ਮੈਂ ਚੰਗੀ ਤਰ੍ਹਾਂ ਲੱਭਿਆ ਵੀ ਨਹੀਂ ਹੈਗਾ ਘਰੇ, ਕਾਹਲੀ ਕਾਹਲੀ ਤੋਂ ਸਾਨੂੰ ਟੈਨਸ਼ਨ ਹੋਈ ਹੋਈ ਹੈ।
ਐਕਟਿਵਾ ਤੇ ਫੋਨ।
ਕਿਹੜੇ ਏਰੀਆ ਤੋਂ ਜੀ, ਕਿਹੜੇ ਏਰੀਆ ਤੋਂ ਮਿਸਿੰਗ ਹੈ?
ਇਹ ਬਡੂੰਗਰ ਤੋਂ ਹੈ ਜੀ।
ਕਿੰਨੀ ਏਜ ਕਿੰਨੀ ਕੁ ਹੈ ਜੀ?
ਤੁਸੀਂ ਹੋ ਜੀ?
ਏਜ ਸ਼ਾਇਦ ਉਹਦੀ ਹੈਗੀ ਆ ਉਨੱਤੀ ਕੁ ਸਾਲ ਦੀ ਹੈ।
ਉਮਰ ਕਿੰਨੀ? ਕੀ ਕਾਰਨ ਲੱਗਦਾ ਤੁਹਾਨੂੰ, ਕੀ ਲੱਗਦਾ ਜੀ?
ਭੈਣ ਜੀ, ਇੱਧਰ ਆ ਜਾਓ,
ਕਾਰਨ ਤਾਂ ਕੁਝ ਵੀ ਨਹੀਂ ਹੋਇਆ ਸਰ, ਬਸ ਬਰਥਡੇ
ਹਾਂਜੀ।
ਇੱਧਰ ਨੂੰ ਆ ਜਾਓ।
ਦਾ ਕਿਵੇਂ ਉਹਨੂੰ ਬਰਥਡੇ ਮਨਾਇਆ ਸੀਗਾ, ਅਸੀਂ ਸਭ ਕੁਝ ਕੀਤਾ ਆ, ਬਸ ਮਾੜਾ ਜਿਹਾ ਰੁੱਸ ਰਸਾਈ ਹੋ ਗਈ ਘਰੇ ਆਪਸ 'ਚ ਬੱਚਿਆਂ ਦੀ।
ਬੱਚਿਆਂ ਦੀ।
ਹਾਂ, ਬਸ ਮੈਨੂੰ ਮੈਨੂੰ ਝੂਠ ਬੋਲ ਕੇ ਗਈ।
ਸ਼ਨਾਖਤ ਕੀਤੀ ਤੁਸੀਂ ਹੁਣ ਇਹ ਤਾਂ ਨਹੀਂ ਹੈਗੇ?
ਨਾਰਮਲ ਸੀ ਸਾਰਾ, ਸਿਸਟਰ ਬ੍ਰਦਰ ਆਏ ਸੀ ਉਹਨਾਂ ਦੇ, ਸਿਸਟਰ ਤੇ ਅਹ, ਉਹਦੇ ਜਵਾਈ ਦੇ ਉਹਨਾਂ ਦੇ ਮਤਲਬ ਜੀਜਾ ਜੀ ਘਰੇ ਆਏ, ਉਹਨਾਂ ਨੇ ਨਾਰਮਲ ਗੱਲ ਹੀ, ਉਹਨਾਂ ਨੇ ਸਾਰਾ ਕੁਝ ਦੇਖਿਆ ਆ ਕੇ, ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ, ਕੁਝ ਵੀ ਨਹੀਂ ਹੋਇਆ ਹੈਗਾ।
ਉਮਰ ਕਿੰਨੀ ਸੀ ਤੁਹਾਡੀ ਨੂੰ?
ਉਨੱਤੀ।
ਤੇ ਤੁਹਾਨੂੰ ਕੀ ਲੱਗਦਾ, ਹੁਣ ਸ਼ਨਾਖਤ ਕੀਤੀ ਹੈ, ਤੁਹਾਡੇ ਤੋਂ ਨਹੀਂ ਹੈ?
ਨਹੀਂ, ਇਹ ਸਾਡੀ ਨਹੀਂ ਹੈਗੀ, ਇਹ ਸਾਡੀ ਨਹੀਂ।
ਸੁਣੋ, ਇਹ ਵਿਚਾਰੇ ਨਾ ਪਰਿਵਾਰ ਬਹੁਤ।
ਬਸ ਠੀਕ ਹੈ।